ਇੱਕ ਤੇ ਹੜ੍ਹ, ਇੰਨਾ ਬੁਰਾ ਹਾਲ, ਪਤਾ ਨਹੀਂ ਰੱਬਾ ਤੂੰ ਕੀ ਕਰਨਾ ਵੈਂ। ਆ ਕਰ ਦੇ ਮੀਂਹ ਬੰਦ। ਠੰਡ 'ਚ ਤਾਂ ਮੰਨਿਆ ਕਿ ਦੋ ਘੜੀ ਬਾਅਦ ਚਾਹ ਚਾਹੀਦੀ ਐ, ਤੇ ਇਸ ਮੌਸਮ ਦੇ ਵਿੱਚ ਵੀ ਇਹਨਾਂ ਨੂੰ ਚਾਵਾਂ ਦੀ ਲੱਗੀ ਐ। ਲੋਕਾਂ ਦੀ ਇੱਥੇ ਹਾਹਾਕਾਰ ਮੱਚੀ ਹੋਈ ਐ ਤੇ ਸਾਡੇ ਘਰ ਚਾਹ ਦੀ ਹਾਹਾਕਾਰ ਮੱਚੀ ਹੋਈ ਐ। ਪਿੰਡਾਂ ਦੇ ਪਿੰਡ ਰੁੜ੍ਹ ਗਏ ਨੇ। ਮੈਂ ਕਮਲੀ ਹੋਏ ਨਾ ਚਾਹ ਬਣਾ ਬਣਾ ਕੇ। ਬੰਦ ਕਰ ਦੇ ਰੱਬਾ ਮੀਂਹ, ਮੈਂ ਤੇ ਕਹਿੰਦੀ ਬੰਦ ਕਰ ਦੇ। ਲੋਕਾਂ ਦੇ ਕੰਮ ਕਾਰ ਵੀ ਨਹੀਂ ਕੁਛ ਰਹਿ ਗਏ। ਸਾਰਾ ਦਿਨ ਬੰਦੇ ਘਰ ਆ ਕੇ ਬੈਠੇ ਰਹਿੰਦੇ, ਨਿਊਜ਼ ਚੈਨਲ ਲਾ ਕੇ ਬੈਠੇ ਰਹਿੰਦੇ ਨੇ। ਦੁਖੀ ਕਰ ਛੱਡਿਆ ਮੈਨੂੰ ਤੇ, ਘਰ ਦੀ ਕੰਮ ਵਾਲੀ ਬਣਾ ਕੇ ਮੈਨੂੰ ਰੱਖਤਾ ਵਾ। ਮੰਨਿਆ ਮਜਬੂਰੀ ਹੈ ਸਾਰਿਆਂ ਦੀ, ਬੰਦਾ ਪਿੱਛੇ ਹੁਣ ਕੰਮ ਕਾਰ ਤੋਂ ਵੀ ਛੁੱਟੀਆਂ ਕਰਨੀਆਂ ਜੇ, ਹੈਂ? ਆ 10 ਦਿਨ ਹੋ ਗਏ, ਕੰਮ ਵਾਲੀ ਵੀ ਨਹੀਂ ਵੜਨ ਡਈ ਕਿ ਸਾਡੇ ਪਿੰਡ ਪਾਣੀ ਆ ਗਿਆ। ਤੇ ਭੈਣ ਤੂੰ ਇੱਧਰ ਆ ਜਾ ਫਿਰ, ਇੱਥੇ ਹੀ ਰਹਿ ਲਾ ਆ ਕੇ, ਬੱਚੇ ਆਪਣੇ ਨਾਨਕੇ ਤੋਰ ਦੇ। ਮੇਰੀ ਵੀ ਨਾਲ ਹੀ ਪ੍ਰੀਖਿਆ ਲੱਗੀ ਹੋਈ ਹੈ। ਸਮਝ ਨਹੀਂ ਆਂਦੀ ਕੀ ਕੀਤਾ ਜਾਏਗਾ। ਸਬਜੀ, ਭਾਜੀ, ਆਟਾ, ਦਾਲ ਸਭ ਮਹਿੰਗੀ ਹੋ ਜਾਣੀ ਆ। ਕੁਝ ਸਮਝ ਨਹੀਂ ਆਂਦਾ ਕੀ ਬਣੇਗਾ। ਟਾਲ ਦਾ ਟਾਲ ਪ੍ਰਾਹੁਣਿਆਂ ਦਾ ਆ ਜਾਂਦਾ ਵੈ। ਮੈਂ ਮਾਂ ਆਪਣੀ ਨੂੰ ਫੋਨ ਕਰਕੇ ਪੁੱਛ ਲਵਾਂ, ਸਭ ਰਾਜੀ ਖੁਸ਼ੀ ਕਿ ਨਹੀਂ ਰਾਜੀ ਖੁਸ਼ੀ। ਹੈਲੋ ਮੰਮੀ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਤੁਸੀਂ? ਹਾਂ, ਸੱਚੀ ਮੰਮੀ? ਨਹੀਂ ਨਹੀਂ, ਮੈਂ ਕਦੋਂ ਕਿਹਾ ਮਜ਼ਾਕ ਕਰਨ ਡਏ ਹੋ। ਤੇ ਡੈਡੀ ਹੋਣੀ, ਭਰਾ ਭਰਜਾਈ? ਨਾ ਭਾਬੀ ਨੂੰ ਕਹ ਪੇਕੇ ਕਾਹਨੂੰ ਜਾਣਾ ਤੂੰ, ਇੱਧਰ ਨੂੰ ਆ ਜਾ। ਸਾਰੇ ਪਿੰਡਾਂ 'ਚ ਮੰਮੀ ਬੜਾ ਪਾਣੀ ਆਣ ਡਿਆ, ਮੈਨੂੰ ਤਾਂ ਆਪ ਬੜੀ ਟੈਨਸ਼ਨ ਲੱਗੀ ਹੋਈ ਸੀ ਤੁਹਾਡੀ। ਨਹੀਂ ਨਹੀਂ, ਸਾਰਿਆਂ ਦੀ ਟੈਨਸ਼ਨ ਹੈ, ਉਹ ਤਾਂ ਨਹੀਂ ਗੱਲ। ਪਰਿਵਾਰਾਂ ਵਰਗੇ ਜੀ ਸਾਡੇ ਵਰਗੇ ਹੀ ਆ, ਸਾਰਿਆਂ ਦੇ ਅੰਦਰ ਜਾਨ ਸਾਡੇ ਵਰਗੀ ਵਸਦੀ ਹੈ। ਪਰ ਮੇਰੀ ਗੱਲ ਸੁਣੋ ਮੰਮੀ, ਧੀ, ਹਾਂ, ਨਹੀਂ ਤੇ ਪੁੱਤ ਪੁੱਤ ਕਰਦੇ ਹੋ ਤੇ ਧੀ ਕੌਣ ਹੈ? ਧੀ ਵੀ ਤਾਂ ਤੁਹਾਡੀ ਪੁੱਤਾਂ ਵਰਗੀ ਹੈ। ਮੰਮੀ, ਤੁਸੀਂ ਡੈਡੀ ਨੂੰ ਤੇ ਵੀਰੇ ਨੂੰ ਤੇ ਭਾਬੀ ਨੂੰ ਕਹੋ ਸਮਾਨ ਪੈਕ ਕਰ ਲਓ ਜਿਹੜਾ ਥੋੜਾ ਬਹੁਤਾ ਕਰਨਾ ਵਾ। ਖਾਣ ਪੀਣ ਦੀ ਨਾ ਕੋਈ ਟੈਨਸ਼ਨ ਲੈਣਾ ਮੰਮੀ, ਬਥੇਰਾ ਕੁਛ ਰੱਬ ਦਾ ਦਿੱਤਾ ਹੈਗਾ ਵਾ। ਸ਼ਹਿਰ ਵੱਲ ਮੰਮੀ ਮੀਂਹ ਨਹੀਂ ਬੰਦ ਹੁੰਦੇ ਪਏ, ਪਰ ਮਹਾਰਾਜ ਦੀ ਕਿਰਪਾ ਨਾਲ ਥੋੜਾ ਪਾਣੀ ਤੋਂ ਬਚਾਅ ਹੈਗਾ ਮੰਮੀ। ਹਾਂਜੀ ਮੰਮੀ। ਨਹੀਂ ਨਹੀਂ, ਮੇਰੀ ਸੱਸ ਨੇ ਕੀ ਕਹਿਣਾ ਹੈਗਾ ਵਾ? ਨਾ ਉਹਨੂੰ ਨਹੀਂ ਦਿਖਦਾ ਹੈਗਾ ਕਿ ਸਾਰੇ ਪਾਸੇ ਪਾਣੀ ਪਾਣੀ, ਜਲ ਥਲ ਹੋਇਆ ਪਿਆ ਹੋਇਆ ਵਾ? ਮੈਂ ਤੁਹਾਨੂੰ ਕਹਿਤਾ ਨਾ ਆ ਜਾਓ ਤੇ ਮਤਲਬ ਆ ਜਾਓ। ਆਹੋ, ਮੈਂ ਨਾ ਸੋਹਣੀ ਰੋਟੀ ਪਾਣੀ ਬਣਾ ਕੇ ਰੱਖਾਂਗੀ, ਠੀਕ ਹੈ? ਭਾਬੀ ਨੂੰ ਪਸੰਦ ਹੈ ਨਾ ਚਿੱਟੇ ਛੋਲੇ, ਬਣਾ ਛੱਡਾਂਗੀ। ਆ ਜਾਓ ਮੰਮੀ, ਆ ਜਾਓ, ਕੱਪੜੇ ਲੈ ਆਇਓ ਬਸ, ਹੋਰ ਨਹੀਂ ਕਿਸੇ ਚੀਜ਼ ਦੀ ਲੋੜ ਮੰਮੀ। ਚੰਗਾ ਫਿਰ ਮੰਮੀ, ਮੈਂ ਰੱਖਾਂ ਫੋਨ, ਮੈਂ ਤਿਆਰੀ ਕਰ ਲੈਨੀ ਆ, ਸ਼ਾਮਾਂ ਤੱਕ ਪਹੁੰਚ ਜਿਓ। ਚੰਗਾ ਮੰਮੀ, ਮੈਂ ਰਾਹ ਵੇਖਾਂਗੀ ਤੁਹਾਡਾ। ਚੰਗਾ ਚੰਗਾ।
ਕੀ ਹੋਇਆ ਅੰਜੂ, ਕਿਹਦਾ ਫੋਨ ਆ?
ਕਿਸੇ ਦਾ ਫੋਨ ਥੋੜੀ, ਮੈਂ ਕੀਤਾ ਜੇ ਫੋਨ ਪੇਕੇ ਮੰਮੀ, ਹਾਲ ਚਾਲ ਲੈਣ ਨੂੰ।
ਆਹੋ, ਤੇ ਫੇਰ?
ਬੜਾ ਪਾਣੀ ਆ ਗਿਆ ਮੰਮੀ ਉਹਨਾਂ ਦੇ ਪਿੰਡ ਵੀ।
ਕਿਹਨਾਂ ਦੇ?
ਮੰਮੀ ਉਹਨਾਂ ਦੇ, ਮੇਰੇ ਪੇਕੇ।
ਹਾਏ ਰੱਬਾ।
ਸਾਰਾ ਥੱਲੇ ਦਾ ਪੋਰਸ਼ਨ ਪਾਣੀ ਪਾਣੀ ਮੰਮੀ ਹੋ ਗਿਆ, ਬੈੱਡ ਇੰਜ ਤਰਨ ਡਏ ਨੇ।
ਹਾਏ ਸੱਚੇ ਪਾਤਸ਼ਾਹ, ਮਿਹਰ ਕਰ ਦੁਨੀਆ ਤੇ। ਕੀ ਭਾਣਾ ਵਾਪਰਨ ਡਿਆ ਏ? ਹੇ ਪਰਮਾਤਮਾ, ਕੀ ਗਲਤੀ ਹੋ ਗਈ ਹੈ ਦੁਨੀਆ ਤੋਂ? ਕਿਉਂ ਇੱਕੇ ਰੱਸੇ ਬੰਨੀ ਜਾਣ ਡਿਆ ਸਾਰੀ ਦੁਨੀਆ ਨੂੰ ਤੂੰ? ਸੱਚੇ ਪਾਤਸ਼ਾਹ, ਲੋਕੀ ਇੰਨੀਆਂ ਅਰਦਾਸਾਂ ਕਰਨ ਡਏ ਆ, ਉਹਨਾਂ ਦੀਆਂ ਅਰਦਾਸਾਂ ਸੁਣ। ਕਿਤੇ ਹੁਣ ਹੀ ਬੱਸ ਕਰ। ਹਾਂ ਪੁੱਤ, ਇੰਨਾ ਟਾਈਮ ਹੋ ਗਿਆ ਵਾ, ਪਾਣੀ ਤੇ ਪਤਾ ਨਹੀਂ ਕਿੱਥੇ ਕਿੱਥੇ ਆ ਗਿਆ ਵਾ, ਕਿਤੇ ਰੁਕਣ ਦਾ ਨਾਂ ਹੀ ਨਹੀਂ ਲੈਣ ਡਿਆ ਪਾਣੀ।
ਮੰਮੀ, ਲੋਕਾਂ ਦੇ ਕੰਮਕਾਰ ਹੀ ਨਹੀਂ ਰਹਿ ਗਏ। ਸ਼ਹਿਰ 'ਚ ਵੇਖੋ, ਲਗਾਤਾਰ ਮੀਂਹ ਪੈਣ ਨਾਲ ਕੋਈ ਰੇਹੜੀ ਨਹੀਂ ਲਾਉਣ ਡਿਆ ਵਿਚਾਰਾ ਗਰੀਬ ਬੰਦਾ, ਕੋਈ ਰਿਕਸ਼ੇ ਨਹੀਂ ਚੱਲ ਪਾ ਰਹੇ, ਪਾਣੀ ਪਾਣੀ ਸੜਕਾਂ ਤੇ ਹੋਣ ਡਿਆ। ਚਲੋ, ਇੱਥੇ ਤੇ ਨਿਕਲ ਜਾਂਦਾ ਵਾ।
ਲੋਕਾਂ ਦੀਆਂ ਦੁਕਾਨਾਂ 'ਚ ਮਾਲ ਉੱਥੇ ਹੀ ਗਲ ਗਿਆ ਵਾ। ਕੀ ਕਰਨਗੇ ਦੁਕਾਨਦਾਰ, ਕੀ ਕਰਨਗੇ ਪੈਲੀਆਂ ਵਾਲੇ? ਹਾਂ, ਪੈਲੀਆਂ ਵਾਲੇ ਕਿਸਾਨ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਆਸਾਂ ਹੀ ਪੈਲੀਆਂ ਤੋਂ ਤੇ ਡੰਗਰਾਂ ਤੋਂ ਹੀ।
ਬਿਲਕੁਲ।
ਦੁੱਧ ਵੇਚ ਕੇ ਗੁਜ਼ਾਰਾ ਕਰਦੇ, ਪੈਲੀ ਬੰਨੇ ਤੋਂ ਉਹਨਾਂ ਨੇ ਲੋਨ ਚੁੱਕਿਆ ਪਤਾ ਨਹੀਂ ਕਿੰਨਾ ਕਿੰਨਾ, ਲਿਮਟਾਂ ਬਣਾਈਆਂ। ਕੀ ਕਰਨਗੇ ਉਹ ਜਿਨ੍ਹਾਂ ਦੇ ਘਰ ਵੀ ਰੁੜ ਗਏ ਆ? ਪੁੱਤ, ਤੇ ਆਪਣੇ ਪੇਕਿਆਂ ਨੂੰ ਕਹਿ ਵੀ ਕੋਈ ਗੱਲ ਨਹੀਂ, ਤੁਸੀਂ ਜਰਾ ਜਿੰਨਾ ਫਿਕਰ ਨਾ ਕਰੋ, ਅਸੀਂ ਬੜੀ ਉੱਚੇ ਥਾਂ ਸ਼ਹਿਰ 'ਚ ਬੈਠੇ ਆ। ਚੱਲ ਰੱਬ ਨੇ ਇੱਥੇ ਮਿਹਰ ਰੱਖੀ ਆ ਹੱਲੇ, ਤੇ ਤੂੰ ਉਹਨਾਂ ਨੂੰ ਕਹਿ ਵੀ ਇੱਥੇ ਆ ਜਾਣ ਆਰਾਮ ਨਾਲ।
ਮੰਮੀ, ਮੈਂ ਤਾਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਕਹਿ ਦਿੱਤਾ, ਆਖਰ ਘਰ ਤਾਂ ਮੇਰਾ ਵੀ ਹੈ ਨਾ। ਮੈਂ ਆਪਣੇ ਹੱਕ ਨਾਲ ਕਹਿ ਦਿੱਤਾ ਉਹਨਾਂ ਨੂੰ, ਆਉਣ ਲੱਗੇ ਸ਼ਾਮ ਤੱਕ।
ਕੋਈ ਗੱਲ ਨਹੀਂ ਅੰਜੂ ਪੁੱਤ, ਮੈਨੂੰ ਪੁੱਛਣ ਦੀ ਕੀ ਲੋੜ ਆ? ਮੈਂ ਤੇ ਆਪ ਕਹਿਣ ਡਈ ਘਰ ਵੀ ਤੇਰਾ ਆ, ਸਾਰਾ ਕੁਛ ਪੁੱਤ ਤੇਰਾ ਆ। ਜਦੋਂ ਇੱਕ ਨੂੰਹ ਘਰ 'ਚ ਵਿਆਹ ਕੇ ਆ ਜਾਂਦੀ ਆ ਨਾ, ਤੇ ਜੇ ਸੱਸ ਦਾ ਓਨਾ ਹੱਕ ਬਣਦਾ ਨਾ, ਜਦੋਂ ਸੱਸ ਵਿਆਹੀ ਆਉਂਦੀ ਆ ਤੇ ਚੌਧਰ ਚਲਾਉਂਦੀ ਆ ਵੀ ਮੇਰਾ ਘਰ ਆ, ਮੇਰੀਆਂ ਚੀਜ਼ਾਂ ਵਾ, ਮੇਰਾ ਬਿਜ਼ਨਸ ਆ, ਤੇ ਨੂੰਹ ਦਾ ਵੀ ਓਨਾ ਹੀ ਸਾਰਾ ਕੁਛ ਹੁੰਦਾ ਵਾ। ਨੂੰਹ ਬਾਹਰੋਂ ਨਹੀਂ ਆਈ।
ਬਿਲਕੁਲ।
ਪੁੱਤ, ਤੂੰ ਬੜਾ ਵਧੀਆ ਕੀਤਾ ਜਿਹੜਾ ਮੈਨੂੰ ਪੁੱਛਣ ਤੋਂ ਬਿਨਾਂ ਹੀ ਹਾਂ ਕਰਤੀ।
ਬਿਲਕੁਲ ਮੰਮੀ।
ਆਪਣੀ ਭਰਜਾਈ ਨੂੰ ਤੇ ਮਾਂ ਨੂੰ ਕਹਿ ਕਿ ਬਿਲਕੁਲ ਫਿਕਰ ਨਾ ਕਰਨ ਕਿਸੇ ਕਾਸੇ ਦਾ। ਜਿੱਥੇ ਅਸੀਂ ਰੋਟੀ ਖਾਵਾਂਗੇ ਨਾ, ਉੱਥੇ ਅਸੀਂ ਉਹਨਾਂ ਨੂੰ ਵੀ ਖਵਾਵਾਂਗੇ। ਜਿੱਥੇ ਅਸੀਂ ਸੋਵਾਂਗੇ ਨਾ, ਉੱਥੇ ਉਹਨਾਂ ਦਾ ਵੀ ਬਿਸਤਰਾ ਵਿਛਾਵਾਂਗੇ।
ਬਿਲਕੁਲ, ਬਿਲਕੁਲ ਮੰਮੀ। ਨਹੀਂ, ਨਹੀਂ, ਇੱਥੇ ਥੋੜੀ ਬਿਸਤਰੇ ਕਰਾਂਗੇ, ਉੱਪਰ ਦਾ ਕਮਰਾ ਸਾਫ਼ ਕਰਵਾ ਦੇਣੀ ਹੈ ਤੇ ਏਸੀ ਵਾਲੇ ਨੂੰ ਬੁਲਾ ਕੇ ਨਾ ਏਸੀ ਠੀਕ ਕਰਾ ਦਾਂ। ਹਜੇ ਤੇ ਮੌਸਮ ਠੰਡਾ ਵਾ, ਤੇ ਬਾਅਦ ਚ ਜੇ ਮੰਨ ਲਓ ਕਿਸੇ ਵੇਲੇ ਧੁੱਪ ਨਿਕਲ ਆਂਦੀ ਤੇ ਗਰਮੀ ਤੇ ਲੱਗਦੀ ਨਾ, ਆਪਾਂ ਉੱਪਰ ਦੇ ਕਮਰੇ ਸ਼ਿਫਟ ਕਰ ਦਾਂਗੇ, ਕਮਰਾ ਵੀ ਵਧੀਆ ਸਾਡਾ ਉੱਪਰਲਾ।
ਪੁੱਤ ਮੈਂ ਕਹਿੰਨੀ ਆ, ਜਦ ਕਿਸੇ ਭੈਣ ਭਰਾ ਨੂੰ ਲੋੜ ਪੈਂਦੀ ਆ ਨਾ, ਤੇ ਕੰਮ ਆਉਣਾ ਚਾਹੀਦਾ ਵਾ।
ਬਿਲਕੁਲ।
ਇਹੋ ਤੇ ਗੱਲ ਹੁੰਦੀ ਆ, ਜਿਹੜਾ ਮੁਸੀਬਤ ਵੇਲੇ ਕੰਮ ਆਵੇ ਨਾ, ਉਹਨੂੰ ਦੁਨੀਆ ਸਾਰੀ ਉਮਰ ਨਹੀਂ ਭੁੱਲਦੀ। ਆ ਵੇਖਿਆ ਈ ਲੋਕਾਂ ਨੇ ਬਾਹਰ ਕਿੱਦਾਂ ਡਏ ਆ ਇੱਕ ਦੂਜੇ ਦਾ ਸਾਥ ਦੇਣ।
ਮੰਮੀ, ਜਿੰਨਾ ਕੋ ਹੈਗਾ ਉਹ ਕਰਨ ਡਏ ਨੇ ਤੇ ਕੁਝ ਲੋਕ ਗੁਪਤ ਦਾਨ ਕਰੀ ਜਾਂਦੇ ਨੇ, ਨਹੀਂ ਦਿਖਾ ਸਕਦੇ। ਹੁਣ ਕੀ ਕਰਨ, ਜਿੰਨਾ ਕੋ ਜ਼ਿਆਦਾ ਉਹ ਵਿਖਾ ਰਹੇ ਨੇ, ਜਿੰਨਾ ਕੋ ਥੋੜਾ ਹੈ, ਉਹ ਉਸ ਮਹਾਰਾਜ ਦੇ ਲੇਖੇ ਲਾ ਕੇ ਕਰਨ ਡਏ ਨੇ। ਮੈਂ ਕਹਿੰਨੀ ਬਸ ਇਹ ਮੀਂਹ ਬੰਦ ਹੋਵੇ ਤੇ ਸਾਰਿਆਂ ਦੇ ਕੰਮ ਸੈੱਟ ਹੁੰਦੇ, ਆਪਣੇ ਘਰਾਂ ਘਰੋਂ ਹੀ ਸਾਰੇ ਬਹਿਣ, ਬਸ ਰਾਜੀ ਖੁਸ਼ੀ ਬਹਿਣ। ਹੋਰ ਮੈਂ ਕੀ ਕਰਨਾ ਹੈ? ਅੱਛਾ, ਮੈਂ ਨਾ ਚਾਹ ਧਰੀ ਸੀ, ਆ ਗਵਾਂਢਣਾਂ ਨੇ ਕਮੇਟੀ ਅੱਜ ਇੱਧਰ ਕੱਢਣੀ ਹੈ ਤੇ ਸਾਰੀਆਂ ਮੂੰਹ ਚੁੱਕ ਕੇ ਇੱਧਰ ਆਣ ਲੱਗੀਆਂ ਗਲੀ ਵਾਲੀਆਂ, ਤੇ ਮੈਂ ਕਿਹਾ ਮੈਂ ਚਾਹ ਧਰ ਲਵਾਂ ਪਹਿਲਾਂ।
ਮੇਰੀ ਗੱਲ ਸੁਣ, ਇੱਧਰ ਕੀ ਕਰਨ ਨੂੰ ਆਉਣ ਲੱਗੀਆਂ? ਉਹਨਾਂ ਨੂੰ ਕਹਿ ਦੇ ਕਿ ਸਾਡੇ ਵੱਲ ਪ੍ਰਾਹੁਣੇ ਆਉਣ ਲੱਗੇ ਆ, ਤਾਂ ਅੱਜ ਆਪਣੇ ਘਰ ਕਮੇਟੀ ਕੱਢ ਲਓ। ਚੱਲ ਅੱਗੇ ਤੇ ਤੁਹਾਨੂੰ ਕਦੀ ਰੋਕਿਆ ਨਹੀਂ ਆ। ਤੈਨੂੰ ਪਤਾ ਉਹਨਾਂ ਨੇ ਵੀ ਫਿਰ ਆਣ ਕੇ ਬਹਿਣਾ ਖਲੋਣਾ ਵਾ, ਤੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਮਨਾ ਕਰ ਦੇ ਉਹਨਾਂ ਨੂੰ।
ਮੰਮੀ ਜੀ, ਆ ਡੈਡੀ ਉਹਨਾਂ ਨੇ ਗੇਜ ਜੋ ਪਾਈ ਹੈ ਮਾੜੀ, ਜਦੋਂ ਬੋਲੀ ਕਰਨੀ ਇੱਧਰ ਹੀ ਕਰਨੀ ਹੈ।
ਨੀ ਡੈਡੀ ਤੇਰੇ ਦੀ ਕਿਹੜੀ ਗੱਲ ਆ, ਵਿਹਲਾ ਹੈਗਾ ਵਾ, ਜਿਹੜੇ ਬੰਦੇ ਨੂੰ ਨਹੀਂ ਉਹਨੂੰ ਬਾਹੋਂ ਫੜ ਲਿਆਊਗਾ। ਆ ਬਣਾਵੀਂ ਚਾਹ, ਆ ਬਣਾਵੀਂ ਚਾਹ।
ਹੁਣ ਤਾਂ ਮੈਂ ਧਰਤੀ, ਹੁਣ ਮੈਂ ਡੈਡੀ ਅੱਗੇ ਕੀ ਬੋਲਾਂ ਕਿ ਡੈਡੀ ਜਾਓ ਉਹਨਾਂ ਦੇ ਘਰ ਅੱਜ ਬੋਲੀ ਕਰਾਓ। ਕੋਈ ਨਹੀਂ, ਚਾਹ ਪਿਆ ਕੇ ਤੇ ਮੈਂ ਤੋਰਦੇ ਹੋਏ ਕਰਨਾ ਹੈ।
ਆ ਡੈਡੀ ਤੇਰੇ ਦਾ ਵੀ ਨਾ ਦਿਮਾਗ ਖਰਾਬ ਹੀ ਹੋ ਗਿਆ ਵਾ। ਐਵੇਂ ਆਂਦੇ ਵਿਹਲਾ ਬੰਦਾ ਤੇ ਓਦਾਂ ਸ਼ਦਾਈ ਹੋ ਜਾਂਦਾ ਆ, ਤੇ ਨੌਕਰੀ ਤੇ ਠੀਕ ਸੀ, ਇਹਨੇ ਤੇ ਸਾਡੀ ਜਾਨ ਹੀ ਖਾ ਲਈ ਇੱਥੇ ਵਿਹਲੇ।
ਚਲੋ ਕੋਈ ਨਹੀਂ ਮੰਮੀ, ਮੈਂ ਸੋਚਣ ਡਈ ਰਾਤੀ ਨਾ ਮਟਰ ਪਨੀਰ ਦੀ ਸਬਜ਼ੀ ਬਣਾ ਲਵਾਂ ਤੇ ਭਾਬੀ ਨੂੰ ਨਾ ਚਿੱਟੇ ਛੋਲੇ ਬੜੇ ਪਸੰਦ ਹੈ।
ਕੋਈ ਗੱਲ ਨਹੀਂ ਪੁੱਤ, ਤੇਰਾ ਪਰਿਵਾਰ ਆ ਤੇ ਤੈਨੂੰ ਪਤਾ ਵਾ ਵੀ ਉਹਨਾਂ ਨੂੰ ਕੀ ਕੀ ਪਸੰਦ ਆ। ਤੇ ਜੇ ਕੋਈ ਸਮਾਨ ਲਿਆਉਣ ਵਾਲਾ ਨਾ ਬਾਜ਼ਾਰੋਂ, ਤੇ ਉਹ ਮੇਰਾ ਪੁੱਤ ਕਾਪੀ ਪੈਨ ਪਿਆ ਈ ਆ, ਲਿਖ ਦੇ, ਮੈਂ ਤੇਰੇ ਡੈਡੀ ਨੂੰ ਫੜਾਵਾਂ ਤੇ ਸਮਾਨ ਲਿਆ ਦੇਵੇ ਘਰ। ਹੈਂ, ਵੈਸੇ ਓਦਾਂ ਸਾਰਾ ਕੁਝ ਸੌਦਾ ਪੱਤਾ ਤੇ ਆਪਾਂ ਹਜੇ ਪਰਸੋਂ ਚੌਥ ਲਿਆਂਦਾ ਵਾ, ਤੇ ਆ ਖਾਣ ਪੀਣ ਦਾ ਕੋਈ ਹੋਰ ਜਿਹੜਾ ਕੋਈ ਚਾਹ ਨਾ ਸਮਾਨ ਜਾਂ ਓਦਾਂ ਮੰਗਾਉਣਾ ਨਾ, ਲਿਆ ਮੈਨੂੰ ਲਿਖ ਦੇ।
ਮੇਰੀ ਗੱਲ ਸੁਣੋ। ਚਲੋ ਮੰਮੀ, ਗੱਲ ਨੂੰ ਗੱਲ ਕੀ ਕਰਨੀ ਹੈ, ਸਲਾਦ ਤੇ ਰੋਟੀ ਨਾ ਸਾਡੇ ਖਾਂਦੇ ਖਾਂਦੇ, ਅਸੀਂ ਭਾਵੇਂ ਘੱਟ ਖਾਂਦੇ ਆ, ਸਲਾਦ ਮੈਂ ਇਹਨਾਂ ਨੂੰ ਕਹਿਣਾ ਖੁੱਲਾ ਲੈ ਆਣ ਥੋੜਾ ਜਿਹਾ।
ਦਹੀਂ ਪਕੌੜੀਆਂ ਮੰਗਾ ਲਾ।
ਹਾਂ ਹਾਂ, ਹੁਣ ਮੈਂ ਤਾਂ ਕਹਿ ਤਾ, ਮਹੀਨਾ ਕੁ ਇੱਥੇ ਹੀ ਆਰਾਮ ਨਾਲ ਰਹਿਓ।
ਤੇ ਜਾਂ ਘਰ ਜਾਂ ਤੂੰ ਏਦਾਂ ਕਰ, ਦਾਲ ਪਈ ਹੁੰਦੇ, ਮੈਨੂੰ ਜਾਚ ਆ ਭੱਲਿਆਂ ਦੀ, ਮੈਂ ਬਣਾ ਦਿੰਨੀ ਆ, ਤੇ ਨਾਲ ਪਕੌੜੇ ਬਣਾ ਲਾ, ਹੋਰ ਕੀ ਆ।
ਚਲੋ ਕੋਈ ਨਹੀਂ, ਮੈਂ ਕਰ ਲਾਂਗੀ, ਮਿੰਟ ਲੱਗਣਾ ਵਾ।
ਪਕੌੜੇ ਕੱਢ ਲਾ ਥੋੜੇ ਜਿਹੇ।
ਚਲੋ ਮੈਂ ਆਈ ਜੇ ਜਰਾ।
ਚੱਲ ਅੱਛਾ, ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦਾ ਵਾ। ਜੇ ਮੁਸੀਬਤ ਵੇਲੇ ਕਿਸੇ ਦੇ ਲਾਗੇ ਨਹੀਂ ਲੱਗਾਂਗੇ ਤੇ ਕੀ ਫਾਇਦਾ? ਕੱਲ੍ਹ ਨੂੰ ਅਸੀਂ ਵੀ ਰੱਬ ਨੂੰ ਜਾਨ ਦੇਣੀ ਆ। ਰੱਬਾ, ਕਾਹਦੀ ਮਾਰ ਮਾਰਨ ਡਿਆ ਲੋਕਾਂ ਨੂੰ? ਕੀ ਹੋ ਗਿਆ ਤੈਨੂੰ? ਇੱਕ ਪਰਮਾਤਮਾ ਤੇ ਹੁੰਦਾ ਹੈ ਜਿਹੜਾ ਬੇਅੰਤ ਹੁੰਦਾ ਹੈ, ਉਹ ਸਾਰਾ ਕੁਝ ਪਾਲਦਾ ਆ, ਸਾਰਿਆਂ ਦੀ ਦੇਖ ਰੇਖ ਕਰਦਾ ਆ। ਪਤਾ ਨਹੀਂ ਇਹ ਕੀ ਬਣ ਡਿਆ ਦੁਨੀਆ ਤੇ। ਬੜੀ ਟੈਨਸ਼ਨ ਲੱਗਦੀ ਮੈਨੂੰ ਤੇ, ਰਾਤ ਰਾਤ ਨੀਂਦ ਨਹੀਂ ਆਉਂਦੀ। ਬੜੇ ਰਿਸ਼ਤੇਦਾਰ ਜਿਹੜੇ ਵਿਚਾਰੇ ਧੱਕੇ ਖਾਣ ਡਏ। ਪਤਾ ਨਹੀਂ ਇਹਨਾਂ ਦੀ ਭੂਆ ਠੀਕ ਹੋਵੇ ਸਹੀ, 2 ਦਿਨ ਹੋ ਗਏ ਉਹਦਾ ਵੀ ਨਹੀਂ ਫੋਨ ਆਇਆ। ਆ ਪਤਾ ਨਹੀਂ ਮੇਰਾ ਫੋਨ ਕਿੱਥੇ ਰੱਖਿਆ ਅੰਜੂ ਨੇ, ਕਿਤੇ ਕਰਕੇ ਪੁੱਛਾਂ ਤੇ ਸਹੀ। ਅੰਜੂ!
ਚੱਲ ਮਨਾ, ਚਾਹ ਤਾਂ ਬਣ ਗਈ।
ਭਾਬੀ, ਅੰਜੂ।
ਭੂਆ, ਲੈ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਧੀਏ। ਕੀ ਦੱਸਾਂ ਤੈਨੂੰ, ਸਾਡੇ ਤੇ ਪਿੰਡ ਇੰਨਾ ਪਾਣੀ ਆ ਗਿਆ, ਸਾਰਾ ਕੁਛ ਹੀ ਰੁੜ੍ਹ ਗਿਆ।
ਅੱਛਾ। ਸਤਿ ਸ੍ਰੀ ਅਕਾਲ। ਬੈਠੋ ਭੂਆ ਜੀ ਅੰਦਰ, ਮੈਂ ਆਈ ਪਾਣੀ ਲੈ ਕੇ।
ਮੰਮੀ ਤੇਰੀ ਅੰਦਰ ਆ?
ਹਾਂ ਹਾਂ, ਅੰਦਰ ਹੀ ਨੇ।
ਇਹ ਫੱਫੇ ਕੁੱਟਣੀ ਇੱਥੇ ਆ ਗਈ ਭੂਆ। ਦੱਸ, ਅੱਜ ਮੇਰੇ ਪੇਕਿਆਂ ਨੇ ਆਣਾ ਸੀ ਤਾਂ ਮੂੰਹ ਚੁੱਕਣੀ ਇੱਧਰ ਆ ਗਈ ਐ।
ਸਤਿ ਸ਼੍ਰੀ ਅਕਾਲ ਮਾਮੀ।
ਸਿਆਪਾ ਜਾਂ ਥੈਲਾ ਥੁੱਲਾ ਚੁੱਕ ਕੇ, ਨਿਆਣੇ ਚੁੱਕ ਕੇ ਤੇ ਲੈ ਹੀ ਨਾਲ ਹੀ। ਇਹਦੇ ਪਿੰਡ ਵੱਲ ਕਿੰਨਾ ਕੁ ਕਿਤੇ ਪਾਣੀ ਆ ਗਿਆ? ਇੱਧਰਲੇ ਪਾਸੇ ਤਾਂ ਮੈਂ ਸੁਣਿਆ ਹੀ ਨਹੀਂ ਪਾਣੀ ਆਇਆ ਹੈ। ਕਿਵੇਂ ਗਲੇਡੂ ਕੱਢ ਕੱਢ ਕੇ ਦੱਸਣ ਡਈ ਸੀ। ਹੁਣ ਬਹਿ ਜਾਏਗੀ ਇੱਧਰ ਚੌਧਰ ਮੂਰਾ ਕਰਨ ਆਪਣੇ। ਬਣਾਓ ਤੇ ਖਵਾਓ ਇਹਨੂੰ ਪਕਾ ਪਕਾ ਕੇ। ਦੇ ਤੇਰੇ ਬੱਚਿਆਂ ਦੀਆਂ ਮੈਗੀਆਂ ਬਣਾਓ ਤੇ ਦੁੱਧ ਬਣਾਓ ਤੇ ਕਿਤੇ ਕੌਫੀਆਂ ਬਣਾਓ, ਲੱਗੀ ਰਵਾਂ ਮੈਂ, ਨੌਕਰ ਬਣ ਜਾਵਾਂ। ਉਧਰੋਂ ਮੇਰੇ ਪੇਕੇ ਆਣ ਲੱਗੇ, ਮੈਂ ਉਹਨਾਂ ਦੀ ਸੇਵਾ ਕਰਾਂਗੀ ਕਿ ਮੈਂ ਇਹਦੀ ਸੇਵਾ ਕਰਾਂਗੀ? ਬੰਦਾ ਪੁੱਛੇ, ਤੂੰ ਕਿਤੇ ਹੋਰ ਚਲ ਜਾਂਦੀ, ਆਪਣੀ ਕੁੜੀ ਵੱਲ ਚਲ ਜਾਂਦੀ। ਲੈ, ਕੁੜੀ ਤਾਂ ਸੱਚ ਵਿਆਹੀ ਨਹੀਂ, ਕਿਤੇ ਚਲ ਜਾਂਦੀ ਹੋਰ ਰਿਸ਼ਤੇਦਾਰਾਂ ਵੱਲ। ਹੈ ਆ ਵੜੀ ਇੱਧਰ, ਚੇਤੇ ਆ ਜਾਂਦੇ ਪੇਕੇ। ਉਂਝ ਭਾਵੇਂ ਵੜਨਾ ਨਾ ਹੋਵੇ। ਦਵਾਂ ਹੁਣ ਮੈਂ ਪਾਣੀ।
ਲੈ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਗੁਰਜੀਤ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਕੀ ਹੋਇਆ ਹੈ ਗੁਰਜੀਤ?
ਕੀ ਦੱਸਾਂ ਭਾਬੀ ਤੁਹਾਨੂੰ।
ਠੀਕ ਠਾਕ ਹੈ ਸਭ? ਪਾਣੀ ਤੇ ਨਹੀਂ ਆ ਗਿਆ ਉਧਰ ਕਿਤੇ?
ਇੰਨਾ ਇੰਨਾ ਪਾਣੀ, ਸਾਰਾ ਕੁਝ ਹੀ ਰੁੜ ਗਿਆ।
ਹਾਏ ਮੈਂ ਮਰ ਜਾ, ਹਾਏ ਰੱਬਾ, ਸੱਚੇ ਪਾਤਸ਼ਾਹ ਮਿਹਰ ਕਰ। ਚੱਲ ਕੋਈ ਨਹੀਂ, ਬਹਿ ਜਾ। ਰੱਬ ਦਾ ਭਾਣਾ ਆ, ਇਹਨੂੰ ਕੌਣ ਰੋਕ ਸਕਦਾ ਆ? ਬਹਿ ਜਾ ਪੁੱਤ, ਬਹਿ ਜਾ। ਅੰਜੂ, ਪਾਣੀ ਲਿਆ। ਮੇਰੀ ਗੱਲ ਸੁਣ, ਠੀਕ ਠਾਕ ਹੈ? ਸਮਾਨ ਤੇ ਨਹੀਂ ਖਰਾਬ ਹੋ ਗਿਆ ਸਾਰਾ?
ਸਮਾਨ ਤੇ ਥੋੜਾ ਬਹੁਤਾ ਬਚਾ ਲਿਆ, ਉੱਪਰਲੇ ਕਮਰੇ ਚੜਾ ਲਿਆ, ਪਰ ਜਿਹੜਾ ਥੱਲੇ ਰਹਿ ਗਿਆ ਸੀ ਉਹ ਸਾਰਾ ਰੁੜ ਗਿਆ।
ਨੀ ਭੈਣਾ, ਹੁਣੇ ਤੈਨੂੰ ਫੋਨ ਲੱਗੀ ਸੀ ਕਰਨ ਤੇ ਔਂਤਰੀ ਰੁੜ ਜਾਣੇ ਦੀ ਬੈਟਰੀ ਲੋ ਹੀ ਵੇਖੀ ਤੇ ਮੈਂ ਹੁਣੇ ਚਾਰਜ ਤੇ ਲਾਤਾ। ਮੈਂ ਕਿਹਾ ਚਾਰਜ ਹੁੰਦਾ ਤੇ ਫਿਰ ਮੈਂ ਗੁਰਜੀਤ ਨੂੰ ਫੋਨ ਕਰਦੀ ਆ। 2-3 ਦਿਨ ਹੋ ਗਏ ਗੁਰਜੀਤ ਦਾ ਫੋਨ ਨਹੀਂ ਆਇਆ, ਮੇਰਾ ਧਿਆਨ ਤੇਰੇ ਵੱਲ ਹੀ। ਅੱਗੇ ਆ ਵੇਖ, ਨੂੰਹ ਦੇ ਪੇਕਿਆਂ ਤੋਂ ਫੋਨ ਆਇਆ, ਉਹ ਵੀ ਵਿਚਾਰੇ ਆਉਣ ਡਏ, ਉਹਨਾਂ ਦੇ ਵੀ ਪਾਣੀ ਆ ਗਿਆ ਵਾ।
ਹਾਏ, ਉਹਨਾਂ ਦੇ ਵੀ ਆ ਗਿਆ ਵਾ? ਬਚਾਅ ਹੋਇਆ ਵਾ?
ਪਤਾ ਨਹੀਂ ਭੈਣ, ਬਚਾ ਕਾਹਦਾ ਹੋਣਾ, ਜਦ ਪਾਣੀ ਆ ਜਾਏ ਤਾਂ ਸਮਾਨ ਕਿੱਥੇ ਬਚਦਾ ਆ? ਇੰਨੀ ਮਿਹਨਤ ਨਾਲ ਘਰਾਂ 'ਚ ਸਮਾਨ ਬਣਾਇਆ ਹੁੰਦਾ ਜਨਾਨੀਆਂ ਵਿਚਾਰੀਆਂ ਨੇ ਕਿਸਾਂ ਕਰ ਕਰਕੇ।
ਉਹਨਾਂ ਦਾ ਮਾਲ ਡੰਗਰ ਵੀ ਹੀ ਬਚਿਆ?
ਆਖਣ ਡਈ ਸੀ ਵੀ ਪਾਣੀ ਦਾ ਪਤਾ ਲੱਗ ਗਿਆ ਵੀ ਪਹਿਲੇ ਆਉਣ ਡਿਆ ਵਾ, ਤੇ ਕਹਿੰਦੀ ਥੋੜਾ ਬਹੁਤਾ ਸਮਾਨ ਉੱਤੇ ਚਵਾਰੇ ਤੇ ਥੋੜਾ ਜਿਹਾ ਚਾੜਿਆ ਵਾ ਤੇ ਆਪਣੇ ਰਹਿਣ ਨੂੰ ਜਗ੍ਹਾ ਨਹੀਂ ਬਚੀ। ਇੱਕ ਤੇ ਵਿਚਾਰਿਆਂ ਦਾ ਉਹਨਾਂ ਦਾ ਕਮਰਾ ਵਾ ਉੱਤੇ, ਤੇ ਮਾਲ ਡੰਗਰ ਕਿਤੇ ਹੋਰ ਛੱਡ ਕੇ ਆਏ ਆ। ਤੇ ਹੁਣ ਭਰਾ ਤੇ ਦਾ ਉੱਥੇ ਹੀ ਰਹੂਗਾ, ਉਹਨੂੰ ਚਾਰਾ ਚੂਰਾ ਨਹੀਂ ਪਾਉਣਾ। ਤੇ ਆਪ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਕੀ ਆਪਣੇ ਟੱਬਰ ਨੂੰ ਇੱਥੇ ਬੁਲਾ ਲਾ। ਚੱਲ ਅੱਛਾ ਕੋਈ ਗੱਲ ਨਹੀਂ ਭੈਣ ਜੀ, ਜਿੱਥੇ ਅਸੀਂ ਰੋਟੀ ਖਾਣੀ ਉੱਥੇ ਉਹ ਖਾਈ ਜਾਣਗੇ, ਇਹ ਕਿਹੜੀ ਗੱਲ ਆ?
ਇਹ ਤੇ ਹੈ, ਮੁਸੀਬਤ ਕਿਸੇ ਨੂੰ ਪੁੱਛ ਕੇ ਥੋੜਾ ਆਉਂਦੀ ਆ। ਹੁਣ ਵੇਖ, ਮੈਂ ਸਾਡੇ ਵੀ ਇਸ ਤਰ੍ਹਾਂ ਹੀ ਸੀ, ਭਾਜੀ ਤੇਰੇ ਨੂੰ ਤੇ ਚੱਲ ਰਹਿਣਾ ਪੈਣਾ ਸੀ ਉੱਥੇ ਬਾਹਰ ਖੁੱਲੀ ਜਗ੍ਹਾ ਤੇ, ਉੱਥੇ ਕਿਤੇ ਡੰਗਰ ਬੰਨੇ ਸੀ ਉੱਚੀ ਜਗ੍ਹਾ ਤੇ। ਤੇ ਹੁਣ ਮੈਨੂੰ ਤੇ ਫੇਰ ਆਉਣਾ ਹੀ ਪੈਣਾ ਸੀ ਨਾ। ਬੱਚਿਆਂ ਦੇ ਕਿਤਾਬਾਂ ਕਾਪੀਆਂ ਸਭ ਰੁੜ ਗਈਆਂ, ਕੁਛ ਨਹੀਂ ਬਚਿਆ।
ਹਾਏ ਰੱਬਾ, ਚੱਲ ਕੋਈ ਗੱਲ ਨਹੀਂ, ਜਿੱਥੇ ਜਾਨ ਬਚ ਗਈ ਆ ਨਾ ਗੁਰਜੀਤ, ਉੱਥੇ ਸਭ ਕੁਝ ਹੀ ਆ। ਭਾਜੀ ਨੂੰ ਵੀ ਕਿਹਾ ਕੋਈ ਨਹੀਂ ਤੁਸੀਂ ਇੱਥੇ ਆ ਜਾਓ ਜੇ ਨਹੀਂ ਹੋਰ ਕਿਤੇ ਜਾਣਾ। ਤੇ ਰਹੀ ਗੱਲ ਕਿਤਾਬਾਂ ਦੀ, ਕੋਈ ਗੱਲ ਨਹੀਂ ਪੁੱਤ, ਕਿਤਾਬਾਂ ਤੁਹਾਨੂੰ ਫੇਰ ਲੈ ਦਾਂਗੇ, ਇਹ ਕਿਹੜੀ ਗੱਲ ਆ। ਆਪ ਠੀਕ ਠਾਕ ਜੇ ਨਾ, ਮੇਰੀ ਤੇ ਇੰਨੀ ਜਾਨ 'ਚ ਜਾਨ ਪੈ ਗਈ ਆ। ਤੁਸੀਂ ਇੱਥੇ ਰਹੋ, ਆਪਣਾ ਤੁਹਾਡਾ ਘਰ ਆ, ਜਿੰਨਾ ਚਿਰ ਮਰਜ਼ੀ ਰਹੋ ਤੇ ਜਿੰਨਾ ਚਿਰ ਮਰਜ਼ੀ ਖਾਓ ਪੀਓ ਤੁਸੀਂ, ਕੋਈ ਟੈਨਸ਼ਨ ਨਹੀਂ ਤੂੰ ਲੈਣੀ ਮੇਰੇ ਹੁੰਦਿਆਂ। ਪੈਸੇ ਧੇਲੇ ਦੀ ਲੋੜ ਹੈ ਤੇ ਤਾਂ ਦੱਸ।
ਨਹੀਂ ਭਾਬੀ, ਪੈਸੇ ਧੇਲੇ ਦੀ ਤੇ ਨਹੀਂ ਲੋੜ, ਬਸ ਇੰਨਾ ਹੀ ਬਥੇਰਾ ਵਾ ਕਿ ਜਿੰਨੇ ਦਿਨ ਪਾਣੀ ਨਹੀਂ ਉਤਰਦਾ ਠਾਂ ਹੁੰਦਾ ਤੇ ਅਸੀਂ ਇੱਥੇ ਰਹਿ ਲਈਏ। ਚੱਲ ਦੋ ਟਾਈਮ ਰੋਟੀ ਆ। ਸਹੀ ਗੱਲ ਪੁੱਛੇ ਨਾ ਤੇ ਸਵੇਰ ਦਾ ਨਾ ਮੇਰੇ ਬੱਚਿਆਂ ਨੇ ਇੱਕ ਬੁਰਕੀ ਨਹੀਂ ਮੂੰਹ 'ਚ ਕਿਤੇ ਪਾ ਕੇ ਵੇਖੀ।
ਚੱਲ ਕੋਈ ਗੱਲ ਨਹੀਂ।
ਚਾਹ ਦਾ ਰਹਿਣ ਦੇ ਤੇ ਇਸ ਤਰ੍ਹਾਂ ਕਰ, ਅੰਜੂ ਨੂੰ ਕਹਿ ਕੇ ਨਾ ਰੋਟੀ ਬਣਵਾ ਦੇ।
ਏਦਾਂ ਕਿਉਂ ਕਹਿੰਨੀ ਆ? ਸਾਰਾ ਕੁਝ ਦਵਾਂਗੇ ਖਾਣ ਪੀਣ ਨੂੰ, ਰੋਟੀ ਵੀ ਬਣੂਗੀ ਤੇ ਚਾਹ ਵੀ ਬਣੂਗੀ, ਤੂੰ ਕਾਹਤੋਂ ਟੈਨਸ਼ਨ ਲੈਨੀ ਆ ਦੱਸ? ਏਦਾਂ ਨਾ ਸੋਚ ਤੂੰ ਵੀ ਤੂੰ ਖਰੇ ਬੋਝ ਬਣ ਗਈ ਤਾਂ ਆਣ ਕੇ।
ਨਹੀਂ ਭਾਬੀ।
ਮੁਸੀਬਤ ਵੇਲੇ ਨਾ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦਾ ਵਾ, ਕੋਈ ਹੋਰ ਨਹੀਂ ਬਾਹਰੋਂ ਆਉਂਦਾ।
ਤੁਹਾਨੂੰ ਤਾਂ ਪਤਾ ਹੀ ਹੈ ਮੈਂ ਆਪਣੇ ਬੱਚਿਆਂ ਨੂੰ ਕਿੰਨਾ ਲਾਡਲਾ ਰੱਖਿਆ। ਸਵੇਰ ਦੇ ਵਿਚਾਰੇ ਭੁੱਖੇ ਮੇਰੇ ਤੋਂ ਵੇਖੇ ਨਹੀਂ ਜਾਂਦੇ। ਨਹੀਂ ਤੇ ਮੈਂ ਆਪ ਲਾ ਲਾਂ ਰੋਟੀ, ਦੱਸੋ ਮੈਨੂੰ ਕਿੱਥੇ ਪਿਆ ਆਟਾ ਉਟਾ।
ਕੋਈ ਗੱਲ ਏਦਾਂ ਦੀਆਂ ਗੱਲਾਂ ਨਾ ਕਰੀ, ਮੈਂ ਤੈਨੂੰ ਕਹਿ ਤਾ ਹੀ, ਤੈਨੂੰ ਮੇਰਾ ਸ਼ੁਰੂ ਤੋਂ ਪਤਾ ਵਾ, ਮੈਂ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰਨੀਆਂ। ਆਪਣਾ ਤੇਰਾ ਘਰ ਆ, ਜਿੰਨਾ ਮਰਜ਼ੀ ਖਾ ਪੀ। ਲਿਆ ਮੈਂ ਵੇਖਦੀ ਆ, ਕੁੜੀ ਡਈ ਰੋਟੀ ਪਾਣੀ ਕਰਨ।
ਅੰਸ਼ ਪੁੱਤ, ਇੱਧਰ ਆ ਮੇਰੇ ਕੋਲ ਬਹਿ। ਵੇਖ ਪੁੱਤ, ਮੈਂ ਤੁਹਾਡੇ ਮਾਂ ਹੋਣ ਦੇ ਨਾਤੇ ਨਾ ਤੁਹਾਨੂੰ ਸਮਝਾਉਣ ਲੱਗੀ ਆ। ਆਪਾਂ ਇੱਥੇ ਆਏ ਨਾ ਹੁਣ ਮਾਮੀ ਕੋ, ਇੱਥੇ ਬੜੇ ਪਿਆਰ ਨਾਲ ਰਹਿਣਾ ਵਾ, ਸ਼ਰਾਰਤਾਂ ਨਹੀਂ ਕਰਨੀਆਂ। ਅੰਸ਼ੂ, ਖਾਸ ਕਰ ਤੂੰ ਸ਼ਰਾਰਤਾਂ ਬਹੁਤ ਕਰਦਾ ਵਾ। ਤੇ ਮਾਮੀ ਤੁਹਾਡੀ ਕਹਿਣ ਦੀ ਸੀ ਕਿ ਕਿਤਾਬਾਂ ਤੁਹਾਡੀਆਂ ਨਾ ਤੁਹਾਨੂੰ ਲਿਆ ਦਾਂਗੇ ਨਵੀਆਂ, ਤੇ ਇੱਥੇ ਬਹਿ ਕੇ ਤੇ ਪੜ੍ਹਿਓ। ਪਤਾ ਤਾਂ ਹੈਗਾ ਬਾਅਦ ਚ ਜਦੋਂ ਸਕੂਲ ਖੁੱਲ ਜਾਣੇ, ਮਗਰੇ ਪੇਪਰ ਨੇ। ਅੱਛਾ, ਪੜ੍ਹਾਈ ਦਾ ਪੂਰਾ ਧਿਆਨ ਰੱਖਣਾ। ਅੰਸ਼ੂ ਤੂੰ ਵੀ, ਜਿਹੜੀ ਗੱਲ ਨਹੀਂ ਨਾ ਸਮਝ ਆਉਂਦੀ, ਭਾਬੀ ਤੁਹਾਡੀ ਪੜ੍ਹੀ ਲਿਖੀ ਆ, ਉਹਦੇ ਕੋਲ ਪੁੱਛਿਓ ਚੰਗਾ, ਪੜ੍ਹਾਊਗੀ ਤੁਹਾਨੂੰ। ਤੇ ਤੂੰ ਭਾਬੀ ਆਪਣੀ ਨਾਲ ਸਾਰਾ ਕੰਮ ਵੀ ਨਾਲ ਕਰਾ ਦਿਆ ਕਰੀ, ਠੀਕ ਹੈ? ਛੋਟੇ ਛੋਟੇ ਕੰਮ, ਝਾੜੂ ਝੂੜੂ ਲਵਾਤਾ, ਪੋਚਾ ਲਵਾਤਾ। ਉਹ ਤਾਂ ਆਪਾਂ ਉਹਨਾਂ ਤੇ ਬੋਝ ਥੋੜਾ ਬਣ ਕੇ ਬਹਿਣਾ ਵਾ, ਹਨਾ?
ਹਾਂ, ਮੈਂ ਇਹਨਾਂ ਨਾਲ ਸਾਰਾ ਕੰਮ ਕਰਾਵਾਂਗੀ।
ਹਾਂ, ਉਹਨਾਂ ਨੂੰ ਇਹ ਨਾ ਲੱਗੇ ਕਿ ਬੋਝ ਬਣ ਗਏ ਆ। ਮੇਰੇ ਕੋ ਵੀ ਜਿੰਨਾ ਹੋਊਗਾ ਮੈਂ ਵੀ ਨਾਲ ਕਰਾਉਂਗੀ। ਤੂੰ ਮੇਰੀ ਧੀ ਸਿਆਣੀ, ਜਿੱਦਾਂ ਮੇਰੇ ਨਾਲ ਘਰ ਕੰਮ ਕਰਾਉਣੀ ਨਾ, ਉਸ ਤਰ੍ਹਾਂ ਹੀ ਭਾਬੀ ਆਪਣੀ ਨਾਲ ਵੀ ਕਰਾਈ।
ਮੰਮੀ, ਮੈਂ ਭਾਬੀ ਨਾਲ ਸਾਰਾ ਕੰਮ ਕਰਾਵਾਂਗੀ। ਦੱਸੋ ਸਾਡਾ ਘਰ ਕਦੋਂ ਸਹੀ ਹੋਏਗਾ, ਆਪਾਂ ਕਦੋਂ ਘਰ ਜਾਵਾਂਗੇ?
ਕੋਈ ਗੱਲ ਨਹੀਂ ਪੁੱਤ, ਜਦੋਂ ਪਾਣੀ ਨਿਕਲ ਗਿਆ ਨਾ ਪਿੰਡਾਂ ਚੋਂ ਤੇ ਆਪਣਾ ਘਰ ਫੇਰ ਆਪਾਂ ਸਹੀ ਕਰ ਲੈਣਾ ਵਾ, ਤੇ ਫਿਰ ਆਪਾਂ ਆਪਣੇ ਘਰ ਚਲ ਜਾਂਗੇ। ਜਿੰਨੇ ਦਿਨ ਨਹੀਂ ਨਿਕਲਦਾ ਪਾਣੀ, ਤੈਨੂੰ ਤਾਂ ਪਤਾ ਹੁਣ ਸਾਰਿਆਂ ਦੇ ਨਾਲ ਹੀ ਆ, ਜਦੋਂ ਸਹੀ ਹੋ ਜਾਏਗਾ ਆਪਾਂ ਚੱਲ ਚੱਲਾਂਗੇ। ਓਨਾ ਚਿਰ ਆਵੇ ਆਪਾਂ ਵੀ ਤੇ ਆਪਣਾ ਹੀ ਘਰ ਆ, ਨਾਨਕੇ ਤੇਰੇ ਪੁੱਤ, ਮਾਮੀ ਦਾ ਘਰ ਵੀ ਆਪਣਾ ਹੀ ਘਰ ਹੁੰਦਾ ਵਾ।
ਮੰਮੀ, ਪਰ ਮੈਂ ਤਾਂ ਸਕੂਲ ਜਾਣਾ ਸੀ ਨਾ, ਮੇਰੀ ਤਾਂ ਪੜ੍ਹਾਈ ਛੁੱਟ ਗਈ ਵਿੱਚ।
ਕੋਈ ਗੱਲ ਨਹੀਂ ਪੁੱਤ, ਸਕੂਲ ਤੇ ਹਜੇ ਬੰਦ ਨੇ ਜਿੰਨੇ ਚਿਰ ਪਾਣੀ ਨਹੀਂ ਨਿਕਲਦਾ। ਕੋਈ ਗੱਲ ਨਹੀਂ, ਜਿੰਨੇ ਚਿਰ ਨੂੰ ਸਕੂਲ ਖੁੱਲਨੇ ਨਾ, ਓਨੇ ਚਿਰ ਨੂੰ ਆਪਣਾ ਘਰ ਵੀ ਸਹੀ ਹੋ ਜਾਣਾ, ਫਿਰ ਤੂੰ ਸਕੂਲ ਜਾਇਆ ਕਰੀਂ।
ਖਾਨਾ ਜਿਹਾ ਕਰਨਾ ਬੰਦੇ ਨੇ ਕੁਛ ਹੁੰਦਾ ਹੈ ਤੇ ਕਰ ਕੁਛ ਹੋਰ ਪਾਉਂਦਾ ਵਾ।
ਅੰਜੂ, ਮੇਰੀ ਗੱਲ ਸੁਣ, ਕੀ ਕਰਨ ਡਈ? ਚਾਹ ਬਣਾਉਣ ਡਈ ਆ?
ਤੇ ਚਾਹ ਨਾ ਬਣਾਵਾਂ ਪਹਿਲਾਂ ਮੰਮੀ? ਜਿਹੜਾ ਕਮੇਟੀ ਦਾ ਰੌਲਾ ਪਹਿਲਾਂ ਉਹਨਾਂ ਨੂੰ ਤੇ ਚਾਹਾਂ ਪਿਆਵਾਂ।
ਨਹੀਂ ਭੈਣਾ, ਮੇਰੀ ਗੱਲ ਸੁਣ, ਕਮੇਟੀ ਵਾਲੀਆਂ ਨੂੰ ਭਾਵੇਂ ਤੂੰ ਮਨਾ ਕਰ ਦੇ, ਰੋਜ਼ ਘਰੇ ਆਉਂਦੀਆਂ ਨੇ, ਉਹਨਾਂ ਨੂੰ ਕਹਿ ਵੀ ਸਾਡੇ ਘਰ ਪ੍ਰਾਹੁਣੇ ਆ ਵੀ ਗਏ ਆ ਤੇ ਮਗਰ ਤੇਰੇ ਪੇਕੇ ਵੀ ਆਉਣ ਡਏ ਆ। ਤੇ ਉਹ ਭੂਆ ਤੇਰੀ ਆਖਣ ਡਈ ਆ ਵੀ ਮੈਂ ਰੋਟੀ ਨਹੀਂ ਵਿਚਾਰੀ ਨੇ ਸਵੇਰ ਦੀ ਖਾਧੀ ਕਿਤੇ, ਤੇ ਆਂਦੀ ਰੋਟੀ ਪਾਣੀ ਤਿਆਰ ਕਰ ਲਓ, ਤੇ ਜੇ ਚਾਹ ਬਣੀ ਹੈ ਤੇ ਚੱਲ ਦੇ ਦੇ, ਚੱਲ ਚਾਹ ਵੀ ਨਾਲ ਹੀ, ਜਾਂ ਚਾਹ ਪਿਆ ਦਿੰਨੇ ਪਹਿਲੇ ਤੇ ਰੋਟੀ ਨਾਲ ਤਿਆਰ ਕਰੀਏ, ਉਹਨਾਂ ਨੂੰ ਭੁੱਖ ਲੱਗੀ ਓ।
ਮੰਮੀ, ਮੇਰੀ ਨਾ ਗੱਲ ਸੁਣੋ ਧਿਆਨ ਨਾਲ। ਭੂਆ ਦੇ ਨਾ ਇਹ ਜਿਹੜੇ ਖੇਖਣ ਹੈ ਨਾ, ਸ਼ੁਰੂ ਤੋਂ ਹੀ ਇਦਾਂ ਦੇ ਹੈਗੇ ਨੇ। ਇਹ ਤਾਂ ਬਸ ਨਾ ਛੁੱਟੀਆਂ ਦੇ ਬਹਾਨੇ ਨਾਲ ਨਿਕਲ ਕੇ ਆਈ ਹੈ। ਨਾਲ ਦੂਜੀ ਗੱਲ, ਚਾਹ ਮੈਂ ਧਰੀ ਆ ਨਾ ਤੇ ਬਿਸਕੁਟ ਪਏ ਨੇ, ਤੇ ਬਸ ਮੈਂ ਭੁਜੀਆ ਵੀ ਕੱਢ ਦੇਣੀ, ਰੱਖ ਦੇਣੀ ਅੱਗੇ ਤੋਂ, ਉਹਨਾਂ ਨੂੰ ਕਹੋ ਚੁੱਪ ਕਰਕੇ ਖਾ ਪੀ ਲਓ। ਐਵੇਂ ਨੌਟੰਕੀਆਂ ਨਾ ਕਰ ਕਰਕੇ ਉਹਨਾਂ ਨੂੰ ਕਹੋ ਵਿਖਾ। ਐਵੇਂ ਹੀ ਸਾਡੇ ਇੰਜ ਹੋ ਗਿਆ ਪਿੰਡ, ਸਾਡੇ ਇੰਜ ਹੋ ਗਿਆ ਪਿੰਡ। ਕੱਲ ਪਰਸੋਂ ਇਹ ਫੋਨ ਤੇ ਗੱਲ ਹੋਈ, ਉਦੋਂ ਤਾਂ ਕੁਛ ਨਹੀਂ ਆਇਆ। ਅੱਧੀ ਰਾਤ ਇਹਦੇ ਹੋ ਗਿਆ ਤੇ ਸਵੇਰੇ ਸਾਰਾ ਕੁਛ ਇਹਦਾ ਡੁੱਬ ਗਿਆ ਹੈ। ਰੋਟੀ ਬਣਾ ਦੇ।
ਜੇ ਮੈਂ ਤੈਨੂੰ ਇੰਨੀ ਗੱਲ ਕਵਾਂ ਵੀ ਕੱਲ ਸ਼ਾਮੀ ਤੂੰ ਆਪਣੀ ਮਾਂ ਨਾਲ ਗੱਲ ਕੀਤੀ ਸੀ ਤੇ ਉਹ ਚੰਗੇ ਭਲੇ ਸੀ, ਤੇ ਡੁੱਬ ਗਏ ਨਾ ਰਾਤ ਰਾਤ ਹੀ। ਆਉਣ ਲੱਗੇ ਆ ਨਾ ਤੇਰੇ ਪੇਕੇ, ਆਇਆ ਵਾ ਨਾ ਪਾਣੀ ਉੱਥੇ, ਤੇ ਉਹ ਸੁੱਖ ਸੁੱਖਾਂ ਨਾਲ ਨਹੀਂ ਆਉਣ ਲੱਗੇ, ਵਿਚਾਰੇ ਦੁਖੀ ਹੋ ਕੇ ਆਉਣ ਲੱਗੇ ਆ। ਤੇ ਮੇਰੇ ਤੋਂ ਪਹਿਲੇ ਤੂੰ ਉਹਨਾਂ ਨੂੰ ਆਪਣੇ ਆਪ ਹਾਂ ਕਰਤੀ ਆ ਵੀ ਹਾਂ ਮੰਮੀ ਦੀ ਕੋਈ ਗੱਲ ਨਹੀਂ, ਮੰਮੀ ਨੇ ਮੰਨ ਹੀ ਜਾਣਾ, ਤੈਨੂੰ ਯਕੀਨ ਹੈ ਮੇਰੇ ਤੇ ਇਸ ਗੱਲ ਦਾ, ਤੇ ਤੂੰ ਆਪਣੇ ਪੇਕਿਆਂ ਨੂੰ ਇੱਥੇ ਸੱਦਣ ਡਈ ਆ। ਠੀਕ ਹੈ, ਮੈਂ ਇੱਕ ਵਾਰੀ ਨਾ ਨਹੀਂ ਕੀਤੀ, ਇਹ ਵੀ ਮੇਰੀ ਨਨਾਣ ਆ।
ਮੰਮੀ, ਮੈਂ ਇਸ ਘਰ ਦੀ ਮਾਲਕਣ ਆ ਤੁਹਾਡੇ ਵਾਂਗ, ਨੂੰਹ ਆ ਨਾ ਤਾਂ ਮਾਲਕਣ ਵੀ ਆ। ਮੇਰਾ ਬੰਦਾ ਵੀ ਪੂਰੀ ਕਮਾਈ ਇੱਥੇ ਵਾੜਦਾ ਵੈ, ਸਾਰੇ ਪਾਸਿਓਂ ਖਰਚਾ ਰਲ ਮਿਲ ਕੇ ਚੱਲਦਾ। ਮੈਂ ਆਪਣੇ ਪੇਕੇ ਬੁਲਾ ਸਕਦੀ ਆ। ਉਹ ਕਿਹੜੇ ਹੱਕ ਨਾਲ ਕਿੱਥੇ ਬਹਿਣ ਲੱਗੀ ਹੈ, ਉਹ ਵੀ ਇੰਨੇ ਦਿਨ ਵਾਸਤੇ? ਕਿਉਂ?
ਇਹ ਨਾ ਭੁੱਲ ਕਿ ਮਾਲਕਣ ਮੈਂ ਵਾਂ ਤੇ ਮਾਲਕਣ ਤੂੰ ਆ। ਸਾਡੇ ਦੋਵਾਂ ਤੋਂ ਪਹਿਲੇ ਮਾਲਕਣ ਉਹ ਹੀ, ਇਸ ਘਰ ਦੀ ਉਹ ਧੀ ਆ, ਇਹ ਨਾ ਭੁੱਲੀ, ਉਹਦਾ ਹੀ ਸਾਰਾ ਕੁਝ। ਉਹਨੇ ਸਾਈਨ ਕੀਤੇ ਤੇ ਸਾਨੂੰ ਮਿਲਿਆ ਵਾ। ਲੱਗੀ ਸਮਝ? ਤੇਰੇ ਵਰਗੀ ਡਈ ਨਾਸਾਂ ਫਲਾਉਣ ਹੁਣ। ਤੇ ਦੂਜੀ ਗੱਲ, ਐਸ ਮੌਕੇ ਤੇ ਕਦੀ ਕਿਸੇ ਨੂੰ ਨਾ ਕਰੀਦੀ ਆ? ਕਿੱਥੋਂ ਵਿਚਾਰੀ ਧੱਕੇ ਖਾਂਦੀ ਆਈ ਆ ਕਿ ਮੈਂ ਆਪਣੇ ਪੇਕੇ ਚੱਲੀ ਆ, ਭਰਜਾਈ ਭਰਾ ਤੇ ਮਾਣ ਆ। ਜੇ ਧੀ ਇੱਥੇ ਨਾ ਆਵੇ ਤੇ ਕਿੱਥੇ ਜਾਵੇ ਆ ਹਾਲਾਤਾਂ 'ਚ? ਨਾਲੇ ਨਾ ਆਹ ਹਾਲਾਤਾਂ 'ਚ ਸੱਤ ਬਗਾਨਿਆਂ ਨੂੰ ਨਹੀਂ ਮਨਾ ਕਰੀਦਾ, ਉਹ ਫੇਰ ਆਪਣੀ ਆ ਤੇ ਤੇਰੇ ਪੇਕੇ ਵੀ ਆਪਣੇ ਆ। ਜਦ ਮੈਂ ਨਹੀਂ ਦਿਲ 'ਚ ਇਹ ਚੀਜ਼ਾਂ ਲਿਆਂਦੀਆਂ, ਤੂੰ ਆਪੇ ਹਾਂ ਕਰਤੀ ਆ, ਤੇਰੀ ਕਿੱਦਾਂ ਜ਼ਰੂਰਤ ਪਈ ਹਾਂ ਕੁਛ ਕਰਨ ਦੀ? ਮੇਰੇ ਪਿਆਰ ਦਾ ਇੰਨਾ ਫਾਇਦਾ ਨਾ ਚੁੱਕ ਕਿ ਮੈਂ ਤੈਨੂੰ ਕਦੀ ਚੰਗੀ ਮਾੜੀ ਨਹੀਂ ਕਹੀ ਤੇ ਤੂੰ ਮੁਖਤਿਆਰ ਬਣ ਜੇ ਤੇ ਮੇਰੇ ਰਿਸ਼ਤਿਆਂ ਨਾਲ ਇਦਾਂ ਕਰੇ। ਅੱਜ ਤੱਕ ਮੈਂ ਆਪਣੀ ਨਨਾਣ ਨਾਲ ਇੱਕ ਦਿਹਾੜੀ 'ਚ ਚਾਰ ਗੇੜੇ ਮਾਰੇ, ਮੈਂ ਕਦੀ ਮੱਥੇ ਵੱਟ ਨਹੀਂ ਪਾਇਆ। ਉਹ ਤੇ ਰਾਜੀ ਖੁਸ਼ੀ ਆਉਂਦੀ ਸੀ ਤੇ ਤਾਂ 10-10 ਦਿਨ ਇੱਥੇ ਰਹਿੰਦੀ ਸੀ ਨਿਆਣੇ ਲੈ ਕੇ, ਤੇ ਮੈਂ ਤਾਂ ਨਹੀਂ ਕਦੀ ਮੱਥੇ ਵੱਟ ਪਾਇਆ। ਤੇ ਅੱਜ ਤੇ ਉਹ ਹਾਲਾਤਾਂ ਦੀ ਮਾਰੀ ਆਈ ਆ, ਅੱਜ ਮੈਂ ਕਿੱਦਾਂ ਮੱਥੇ ਵੱਟ ਪਾ ਲਾਂ? ਆ ਸਮਾਨ ਲਿਖ ਤੇ ਆਪਣੇ ਸਹੁਰੇ ਹੱਥ ਪਰਚੀ ਫੜਾ ਤੇ ਮੰਗਾ।
ਤੇ ਰੋਟੀ ਪਾਣੀ ਬਣਾਉਣ 'ਚ ਕੋਈ ਕੰਜੂਸੀ ਨਹੀਂ ਕਰਨੀ। ਜਿਹੜੀ ਚੀਜ਼ ਨਿਆਣੇ ਮੰਗਦੇ ਬਣਾ ਕੇ ਦੇ, ਮੈਗੀ ਮੰਗਦੇ, ਪਾਸਤਾ ਮੰਗਦੇ, ਜੋ ਮੰਗਦੇ ਉਹਨਾਂ ਨੂੰ ਬਣਾ ਕੇ ਦੇ। ਤੇ ਸੋਹਣੀ ਬੜੀ ਰੋਟੀ ਤਿਆਰ ਕਰਨੀ, ਜਿੱਦਾਂ ਆਪਣੇ ਪੇਕਿਆਂ ਨੂੰ ਰੋਟੀ ਖਵਾਉਣੀ ਆ ਨਾ, ਉਦਾਂ ਹੀ ਮੇਰੀ ਨਨਾਣ ਨੂੰ ਨਾਲ ਰੋਟੀ ਖਵਾਉਣੀ ਆ। ਉਹ ਇਹ ਨਾ ਕਵੇ ਕਿ ਪੇਕਿਆਂ ਨੂੰ ਬਣਾ ਬਣਾ ਇੱਥੇ ਸ਼ਾਹੀ ਪਨੀਰ ਖਵਾਉਣ ਡਈ ਆ ਤੇ ਸਾਨੂੰ ਕੀ ਰੋਟੀ ਖਵਾਉਣ ਡਈ ਆ। ਤੇ ਮਨ 'ਚ ਕਿਤੇ ਆ ਗਈ ਨਾ ਤੇ ਮੈਂ ਤੇਰੇ ਵਾਰੰਟ ਜਾਰੀ ਕਰ ਦੇਣੇ, ਤੇ ਤੈਨੂੰ ਮੈਂ ਦੱਸਾਂ।
ਨਹੀਂ ਨਹੀਂ ਮੰਮੀ, ਨਹੀਂ ਨਹੀਂ, ਮੇਰੇ ਕੋਲ ਗਲਤੀ ਹੋ ਗਈ।
ਅੱਜ ਤੂੰ ਸੱਸ ਦਾ ਹੋਰ ਹੀ ਰੂਪ ਵੇਖੇਗੀ।
ਨਹੀਂ, ਏਦਾਂ ਨਾ ਬੋਲੋ। ਮੈਂ ਤਾਂ ਤੁਹਾਨੂੰ ਕਦੀ ਏਦਾਂ ਬੋਲਦੇ ਵੀ ਨਹੀਂ ਸੁਣਿਆਗਾ। ਅੱਜ ਕਿੱਦਾਂ ਬੋਲ ਪਏ ਤੁਸੀਂ? ਮੈਂ ਹੀ ਗਲਤ ਹਾਂ। ਮੈਂ ਦਿਮਾਗ ਤੇ ਅਕਲ ਤੇ ਪੜਦਾ ਪਿਆ ਸੀ ਮੰਮੀ।
ਸਾਰੀ ਉਮਰ ਮੈਂ ਰਿਸ਼ਤੇ ਬਣਾ ਕੇ ਰੱਖੇ ਨੇ, ਅੱਜ ਤੱਕ ਮੇਰੀ ਨਨਾਣ ਮੇਰੀ ਇੰਨੀ ਸਿਫਤ ਕਰਦੀ ਆ ਕਿ ਮੇਰੀ ਭਰਜਾਈ ਵਰਗੀ ਕਿਤੇ ਭਰਜਾਈ ਨਹੀਂ। ਮੇਰੇ ਗਲ ਲੱਗ ਕੇ ਰੋਈ, ਉਹਨੂੰ ਮਾਣ ਆ ਤੇ ਰੋਈ ਆ। ਹੋਰ ਵੀ ਉਹਦੇ ਸਹੁਰਿਆਂ ਦੇ ਰਿਸ਼ਤੇ ਹੈਗੇ ਸੀ, ਉਹਨਾਂ ਦੇ ਘਰੇ ਚਲ ਜਾਂਦੀ, ਉਹਨਾਂ ਨਾਲ ਦੁੱਖ ਫੋਲ ਲੈਂਦੀ। ਕਿਹੜਾ ਨਾ ਕਰਦਾ, ਸ਼ਹਿਰ 'ਚ ਉਹਦੇ 20 ਰਿਸ਼ਤੇਦਾਰੀਆਂ ਨੇ, ਪਰ ਉਹ ਆਪਣੇ ਪੇਕੇ ਆਈ ਆ ਹੱਕ ਨਾਲ, ਆਪਣੀ ਭਰਜਾਈ ਕੋ ਆਈ ਆ। ਉਹਦੀ ਮਾਂ ਨਹੀਂ ਨਾ ਇੱਥੇ ਹੈਗੀ ਤੇ ਮੈਂ ਉਹਨੂੰ ਕਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਵੀ ਤੇਰੀ ਮਾਂ ਇੱਥੇ ਹੈ ਨਹੀਂ ਗੀ ਤੇ ਤੂੰ ਪੇਕੇ ਨਹੀਂ ਆਉਣਾ ਜਾਂ ਤੂੰ ਬੁਰੇ ਵਕਤ ਤੇ ਨਹੀਂ ਆਉਣਾ। ਮੈਂ ਹੀ ਉਹਦੀ ਮਾਂ ਤੇ ਮੈਂ ਹੀ ਉਹਦੀ ਭਰਜਾਈ ਆ ਤੇ ਮੈਂ ਹੀ ਉਹਦਾ ਸਭ ਕੁਝ ਆ। ਤੇ ਮੈਂ ਇਹ ਰਿਸ਼ਤੇ ਮੈਨੂੰ ਓਪਰੇ ਨਾ ਲੱਗਣ ਅੱਗੇ ਤੋਂ ਵੀ ਹਾਂ ਮੇਰੀ ਨੂੰਹ ਆ ਗਈ ਤੇ ਮੇਰੀ ਨੂੰਹ ਹੁਣ ਰਿਸ਼ਤੇ ਨਿਭਾਉਣੇ ਨਹੀਂ ਜਾਣਦੀ।
ਨਹੀਂ ਨਹੀਂ ਮੰਮੀ, ਗਲਤੀ ਹੋ ਗਈ। ਕਹਿਣ ਤਾਂ ਦਈ ਆ, ਜਿੰਨੀ ਮੈਂ ਆਓ ਭਗਤ ਆਪਣੇ ਪੇਕਿਆਂ ਦੀ ਕਰਾਂਗੀ ਨਾ, ਬਰਾਬਰ ਤੇ ਭੂਆ ਜੀ ਦੀ ਕਰਾਂਗੀ।
ਆਪਣੇ ਡੈਡੀ ਨੂੰ ਸਮਾਨ ਲਿਖ ਕੇ ਦੇ।
ਠੀਕ ਹੈ।
ਵੱਡੀਆਂ ਕੜਾਹੀਆਂ ਦੋਵੇਂ ਕੱਢ ਤੇ ਸਬਜ਼ੀ ਖੁੱਲੀ ਬਣਾ।
ਹਾਂਜੀ।
ਤੇ ਇੱਕੋ ਜਿਹੀ ਰੋਟੀ ਰਸੋਈ 'ਚ ਤਿਆਰ ਹੋਣੀ ਚਾਹੀਦੀ, ਸਲਾਦ ਸਲੂਦ 'ਚ, ਤੇ ਇੱਕੋ ਜਿਹੀ ਰੋਟੀ ਸਭ ਨੂੰ ਖਵਾਉਣੀ ਆ।
ਹਾਂਜੀ।
ਜੋ ਚਾਅ ਨਾਲ ਉਹਨਾਂ ਨੂੰ ਦੇਣਾ, ਉਹੀ ਚਾਅ ਨਾਲ ਉਹਨਾਂ ਨੂੰ ਦੇਣਾ ਈ।
ਠੀਕ।
ਮੇਰੇ ਕੋਲ ਵਿਤਕਰਾ ਨਹੀਂ ਚਾਹੀਦਾ।
ਹਾਂਜੀ, ਠੀਕ ਹੈ।
ਜਿੰਨਾ ਤੁਹਾਨੂੰ ਲਾਡ ਕਰੋ ਤੁਸੀਂ ਚੜ੍ਹਦੇ ਜਾਂਦੇ ਜੇ ਉਹ ਗੱਲ।
ਸ਼ਰਮ ਕਰ ਅੰਜੂ ਆਪਣੇ ਆਪ ਤੇ ਥੋੜੀ ਜਿੰਨੀ। ਸ਼ੀਸ਼ੇ ਮੂਹਰੇ ਖਲੋ ਜਾ ਤੇ ਸ਼ਾਇਦ ਆਪਣੇ ਆਪ ਨੂੰ ਨਾ ਵੇਖੇ। ਕੀ ਤੈਨੂੰ ਹੋ ਗਿਆ? ਲੋਕੀ ਇੱਥੇ ਮਰ ਮਰ ਜਾਂਦੇ, ਇੱਕ ਦੂਜੇ ਦੀ ਸੇਵਾ 'ਚ ਲੱਗੇ ਹੋਏ ਨੇ, ਖਰੇ ਕਿੰਨਾ ਕੁਝ ਕਰਨ ਦੇ ਨੇ, ਤੇ ਤੂੰ ਘਰ ਆਇਆਂ ਦੇ ਮੱਥੇ ਵੱਟ ਪਾਣ ਨੀ। ਘੜੀ ਦਾ ਨਹੀਂ ਪਤਾ, ਪਾਣੀ ਦਾ ਬੁਲਬੁਲਾ ਬੰਦਾ। ਜੇ ਇੱਥੇ ਆ ਗਿਆ ਪਾਣੀ ਤੇ ਤੂੰ ਕਿੱਧਰ ਜਾਏਂਗੀ? ਤੈਨੂੰ ਤਾਂ ਰੱਬ ਨੇ ਕਿਤੇ ਨਹੀਂ ਜਗ੍ਹਾ ਦੇਣੀ ਹੀ, ਜਿਵੇਂ ਮੱਥੇ ਵੱਟ ਪਾਣ ਨੀ। ਚਾਹ ਮੈਂ ਬਾਅਦ ਚ ਪਿਆਵਾਂਗੀ, ਪਹਿਲਾਂ ਮੈਂ ਬੱਚਿਆਂ ਨੂੰ ਰੋਟੀ ਦੇਵਾਂ। ਰੱਬ ਹੀ ਮੈਨੂੰ ਮਾਫ ਕਰੇ, ਬੰਦਾ ਤੇ ਬਾਅਦ ਚ ਕਰੇਗਾ।